ਇਤਕਾਰ ਮੈਂ ਪਿੰਡ ਖੋਖਰ ਕਲਾਂ ਤੋਂ ਹੀ ਜ਼ਿਲ੍ਹਾ ਸੰਗਰੂਰ ਦੀ ਆਈ ਮੈਂ ਏਲਮ ਦੀ ਭਰਤੀ ਲਈ ਅੱਜ ਨੁਜਿੱਤੀ ਪੱਤਰ ਲੈਣ ਆਈ ਆਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੀ ਮੈਂ ਬਹੁਤ ਟਾਈਮ ਤੋਂ ਟਰਾਈ ਕਰ ਰਹੀ ਸੀਗੀ ਗੁਵਿੰਦਗੜ੍ਹ ਖੋਖਰ ਹਾਂਜੀ ਸਰ ਜਿੱਥੇ ਤੁਹਾਡੀ ਭੂਆ ਹੈ ਉਹਨਾਂ ਦੇ ਘਰਾਂ ਚੋਂ ਹੀ ਆਈ ਆਈ ਅੱਛਾ ਮੈਂ ਗਰਮੀਆਂ ਨੇ ਛੁੱਟੀਆਂ ਚ ਮੈਂ ਜਾਂਦਾ ਹਾਂ ਹਾਂਜੀ ਸਰ ਉਹਦੋਂ ਅਸੀਂ ਉੱਥੇ ਸੀਗੇ ਰੋਟੀ ਬਣਾ ਰਹੇ ਸੀ ਅਸੀਂ ਤੁਸੀਂ ਪੁੰਨ ਨੇ ਵੀ ਲੋ ਕਿਹਾ ਵੀ ਸੀਗਾ ਵੀ ਤੁਸੀਂ ਜ਼ਰੂਰ ਕਿਹੋ ਵੀ ਦੱਸਿਆ ਸੀਗਾ ਵੀ ਅੱਜ ਆਉਣਗੇ ਸਰ ਵੀ ਵੀ ਅਸੀਂ ਉੱਥੋਂ ਆਈਏ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਮੈਂ ਬਹੁਤ ਟਾਈਮ ਦਾ ਸੁਪਨਾ ਸੀ ਜੋ ਅੱਜ ਪੂਰਾ ਹੋਇਆ ਹੈ ਸਾਡੇ ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਥੈਂਕ ਯੂ ਬਹੁਤ ਮੁਬਾਰਕਾ ਜਸਪੀਤ ਜੀ ਦੇ ਦੇਸ਼ ਦੇ ਸਖਤਵਤ ਪੜ੍ਹੇ ਲਿਖੇ ਲੀਡਰ ਨੇ ਉਹਨਾਂ ਦੀ ਪਤਨੀ ਵੀ ਆ ਆ ਆ ਆਈਆਰਐਸ ਹੈ ਇੰਡੀਅਨ ਰੈਵਿਊ ਸਰਵਿਸ ਇਨਕਮ ਟੈਕਸ ਇੰਕਿਊਮੈਨਰ ਹੋ ਗਈ ਨੌਕਰੀ ਛੱਡ ਕੇ ਕਹਿੰਦੇ ਆ ਜੋ ਯਾਰ ਇੱਧਰ ਚੱਲਦੇ ਆਂ ਕਦੇ ਜੇਲ੍ਹ ਚ ਭੇਜ ਦਿੰਦੇ ਆ ਕਦੇ ਝੂਠਾ ਪਰਚਾ ਪਾਉਂਦੇ ਆ ਆ ਇੱਥੋਂ ਵਾਲੇ ਤੜਕੀ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਮਤਲਬ ਜਿਹੜਾ ਇਹਨਾਂ ਦੀ ਕੁਰਸੀ ਹਿਲਾਉਂਦਾ ਹੈ ਨਾ ਉਨ ਤਹੇ ਪੈਂਦੇ ਨੇ ਬਸ ਵਿਆਹੇ ਕਹੋ ਇੱਕ ਆ ਗਿਆ ਇਹ ਤਾਂ ਇੱਥੇ ਹੀ ਮਤਲਬ ਸਾਨੂੰ ਵੈਰਾਈਟੀ ਉਹ ਦੱਸਦੇ ਆ ਇਹ ਕਿਹੋ ਜਿਹੀ ਵੈਰਾਈਟੀ ਆ ਗਈ ਮੈਂ ਕਿਹਾ ਜੀ ਹਾਂ ਤੁਹਾਨੂੰ ਹਰਾਉਣ ਵਾਲੀ ਆ ਗਈ ਵੈਰਾਈਟੀ ਆ ਗਈ ਤੁਸੀਂ ਚੱਜਦੇ ਹੁੰਦੇ ਸੀ ਕਿਉਂ ਹੁੰਦੇ ਸਾਨੂੰ ਕੀ ਲੋੜ ਪਈ ਸੀ ਤੁਸੀਂ ਚੱਜਦੇ ਨਹੀਂ ਨਿਕਲੇ ਨਾ ਤੁਹਾਡੇ ਤਾਂ ਦੁਖੀ ਹੋ ਕੇ ਅਸੀਂ ਆਏ ਆ ਫਿਰ ਤਾਂ ਲੋਕਾਂ ਨੇ ਸਾਥ ਦਿੱਤਾ ਮਤਲਬ ਮਜ਼ਾਕ ਕਰਦੇ ਮਜ਼ਾਕ ਸਾਨੂੰ ਜਦੋਂ ਮੈਂ 14 ਚ ਲੜਨ ਲੱਗਿਆ ਨਾ ਸੰਗਰੂਰ ਤੋਂ ਪੋਸਟਰ ਤਾਂ ਛਪਾਉਣੇ ਹੀ ਸੀਗੇ ਹੱਥ ਬੰਨ ਕੇ ਫੋਟੋ ਖਿਚਾ ਲਈ ਮੈਂ ਤੇ ਪੋਸਟਰ ਲਾਗੇ ਕੰਧਾਂ ਤੇ ਮਨ ਮਜ਼ਾਕ ਕਰਦੇ ਸੀ ਅਕਾਲੀ ਗੱਲ ਉਦੋਂ ਅਕਾਲੀ ਗੱਲ ਵੱਲੋਂ ਸੀ ਅੱਜ ਕੱਲ ਨਹੀਂ ਹੈਗੇ ਅਕਾਲੀ ਗੱਲ ਚ ਉਕਤ ਇਹ ਵੀ ਹੈ ਲੀਡਰਾਂ ਦਾ ਨਾ ਪਤਾ ਕਰਨਾ ਪੈਂਦਾ ਇਹਨਾਂ ਦਾ ਵੀ ਅੱਜਕੱਲ ਕਿੱਥੇ ਨੇ ਕੱਕਰੀਆਂ ਤਾਂ ਆਪ ਨੂੰ ਨਹੀਂ ਪਤਾ ਹੁੰਦਾ ਭੋਗ ਭੂਗ ਤੇ ਜਾਣ ਵੇਹ ਡਰਾਈਵਰ ਤੋਂ ਪੁੱਛਦੇ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਾਂਗੇ ਅੱਜ ਐਨੀਆਂ ਬਦਲ ਲੈਂਦੇ ਤੇ ਮਜ਼ਾਕ ਕੀਤਾ ਕਿ ਸੁਖਦੇਵ ਸਿੰਘ ਢੀਂਡਸ ਨੇ ਕਹਿੰਦਾ ਭਗਵੰਤ ਮਾਨ ਦੀ ਫੋਟੋ ਦੇਖੀ ਕਹਿੰਦਾ ਆਉਂਦੇ ਆਉਂਦੇ ਨੇ ਗੱਡੀ 'ਚ ਪੋਸਟਰ ਦੇਖਿਆ ਉਹਦੀ ਫੋਟੋ ਦੇਖ ਕੇ ਨਾ ਮੈਨੂੰ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕੋਈ ਗੱਲ ਨਹੀਂ ਕੀਤੀ ਸਰ ਹੱਸ ਲੋ 20 ਦਿਨ ਰਹਿ ਗਏ ਵੋਟਾਂ 'ਚ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰੇ ਡੱਬਰ ਰੋਇਆ ਕਰੋਗੇ ਤੁਸੀਂ ਅੱਜ ਮੇਰਾ ਨਾਂ ਲੈ ਕੇ ਦੇਖੋ ਜਿਹੜੇ ਮਰਜ਼ੀ ਲੀਡਰ ਮੂਰੇ ਚੀਕ ਮਾਰਿਆ ਇਹ ਨਾਂ ਉਹਦਾ ਨਾਂ ਨਾ ਲਾਓ ਯਾਰ ਮੈਂ ਕੀ ਕਹਿਣਾ ਭਰਾਵੋ ਤੁਹਾਨੂੰ ਮੈਂ ਸੱਚ ਦੱਸਦਾ ਵਾ ਲੋਕਾਂ ਨੂੰ ਵੀ ਆਹ ਸੱਚ ਆ ਓਏ ਲੁੱਟੀ ਜਾਂਦੇ ਆ ਓਏ ਆਹ ਸੱਚ ਐ ਅਸਲ 'ਚ ਉਹ ਇਹਨਾਂ ਨੂੰ ਹਟਾ ਦਿਓ ਆਪਾਂ ਹਟਾ ਸਕਦੇ ਆ ਇਹਨਾਂ ਨੂੰ ਵੋਟਾਂ ਪਾ ਦਿਓ ਵੋਟਾਂ ਨਾਲ ਹਟ ਜਾਣਗੇ ਕੱਲ ਨੂੰ ਜੇ ਮੈਂ ਨਾ ਹੀ ਕੰਮ ਕਰੂੰਗਾ ਮੈਨੂੰ ਹਟਾ ਦਿਓ ਯਾਰ ਇਹ ਕੋਈ ਕੁੰਬ ਦਾ ਮੇਲਾ 12 ਸਾਲਾਂ ਬਾਅਦ ਆਊਗਾ ਹੁਣ ਆ ਗਈ ਤੇ ਅੱਲੀ ਧਰਤੀ ਤੇ ਆ ਗਿਆ ਹੰਕਾਰ ਬਹੁਤ ਵੱਡੀ ਜਿਹੜੀ ਆਕਾ ਅਰ ਸੂਟ ਟੈਂਹਕਾਰ ਕਈਆਂ ਦਾ ਉਹ ਤੁਰਦੇ ਆਏ ਜੋ ਕਬੱਡੀ ਪਾਉਣ ਜਾਂਦੇ ਹੋਣ ਲੋਕਾਂ ਵੱਲ ਆ ਯਾਰ ਗੱਲ ਐ ਕੋਈ RAM ਨਾ ਤੁਰ ਲੋ ਯਾਰ ਲੋਕ ਨਿਮਰਤਾਸ਼ ਕਰਦੇ ਫਿਰ ਲੋਕ ਕਹਿੰਦੇ ਕੋਈ ਗੱਲ ਨਹੀਂ ਕਰਾਂਗੇ ਠੀਕ ਫਿਰ ਕਿਉਂਕਿ ਵਾਰੀ ਤਾਂ ਲੋਕਾਂ ਦੀ ਵੀ ਆਉਂਦੀ ਐ ਨਾ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਸੋਇਸ ਕਰਕੇ ਆ ਜਿਹੜਾ ਇਹ ਜੇ ਫੰਕਸ਼ਨ ਸਮਾਗਮ ਹੋਣੇ ਹੀ ਹਟ ਗਏ ਸੀ ਪੰਜਾਬ 'ਚ ਨਿਯੁਕਤੀ ਵੰਡ ਸਮਰੋਹ ਤਾਂ ਹੁਣੇ ਹੀ ਹਟ ਗਏ ਸੀ ਇਹ ਕਿਸੇ ਨੌਕਰੀ ਦਿੱਤੀ ਨਹੀਂ ਜੀ ਕਿਸੇ ਨੂੰ ਜੇ ਦਿੱਤੀ ਆ ਤਾਂ ਆਪ ਦੇਣ ਦਿੱਤੀ ਐ ਜੇ ਕਿਸੇ ਹੋਰ ਨੂੰ ਦਿੱਤੀ ਆ ਤਾਂ ਪੈਸੇ ਲੈ ਕੇ ਦਿੱਤੀ ਆ ਸੋ ਮੈਂ ਹੁਣ ਇੱਕ ਤੁਹਾਡੇ ਨਾਂ ਤੋਂ ਵਾਦਾ ਲੈਣਾ ਚਾਹਣਾ ਜੇ ਅੱਜ ਤੁਸੀਂ ਇੱਥੋਂ ਬਿਨਾਂ ਸ਼ਿਕਾਇਤ ਤੇ ਬਿਨਾਂ ਪੈਸੇ ਤੋਂ ਜਾ ਕੇ ਕੁਰਸੀਆਂ ਤੇ ਬੈਠੋਗੇ ਤਾਂ ਜਦੋਂ ਕੁਰਸੀ ਤੇ ਬੈਠੋਗੇ ਨਾ ਉੱਥੇ ਵੀ ਬਿਨਾਂ ਸ਼ਿਫਾਰਿਸ਼ ਤੇ ਬਿਨਾਂ ਪੈਸੇ ਤੋਂ ਕੰਮ ਕਰਦੇ ਹੋ ਲੋਕਾਂ ਦੇ ਮੇਰੇ ਬੱਤੀ ਦੰਦ ਨੇ ਮੇਰੀਆਂ ਗੱਲਾਂ ਕਈਆਂ ਸੱਚੀਆਂ ਹੁੰਦੀਆਂ ਨੇ ਮੇਰੀ ਮਾਂ ਕਹਿੰਦੀ ਆ ਕਦੇ ਕਦੇ ਬੇ ਜਿਆਦਾ ਨਾ ਬੋਲੇ ਕਰ ਪੁੱਤ ਤੇਰੇ ਬੱਤੀ ਦੰਦ ਨੇ ਤੇਰੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ ਤੁਸੀਂ ਜੇ ਆਹ ਕੰਮ ਕਰ ਦੋਗੇ ਨਾ ਲੋਕਾਂ ਦਾ ਜੋ ਦੁਆਵਾਂ ਤੁਹਾਨੂੰ ਮਿਲਣਗੀਆਂ ਉਹਦਾ ਦੁਨੀਆਂ ਦੀ ਗਰੰਟੀ 'ਚ ਕੋਈ ਮੁੱਲ ਨਹੀਂ ਪੈਣਾ ਪਾ ਸਕਦਾ ਬਿਜਲੀ ਫ੍ਰੀ ਵੀ ਕੀਤੀ ਐ ਥਰਮਲ ਪਲਾਂਟ ਵੀ ਖਰੀਦੇ ਐ ਕੋਲੇ ਦੀਆਂ ਖਾਨਾਂ ਵੀ ਚਲਾਈਆਂ ਨੇ ਤੇ ਕਦੇ ਆਏ ਵੀ ਨਹੀਂ ਖਜ਼ਾਨਾ ਖਾਲੀ ਐ ਨਹੀਂ ਦੇਖੋ ਯਾਨਾ ਖਾਲੀ ਖਜ਼ਾਨਾ ਖਾਲੀ ਮੈਂ ਕਿਹ ਜਿਹੜਾ ਹੈ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ ਪੀਪਾ ਕਹੋ ਉਹਨੂੰ ਫਿਰ ਜਦੋਂ ਖਜ਼ਾਨਾ ਤਾਂ ਹੁੰਦਾ ਨਾ ਉਹਦੇ ਕੁਝ ਹੋਵੇ ਖਾਲੀ ਨੂੰ ਤਾਂ ਪੀਪਾ ਹੀ ਕਹਾਂਗੇ ਆਪਾਂ ਨਾ ਕੋਈ ਕਾਲਜ ਬਣਾਇਆ ਨਾ ਯੂਨੀਵਰਸਿਟੀ ਬਣਾਈ ਨਾ ਕੋਈ ਨੌਕਰੀ ਦਿੱਤੀ ਤੁਸੀਂ ਨਾ ਸਕੂਲ ਬਣਾਇਆ ਨਾ ਸੜਕਾਂ ਬਣਾਈਆਂ ਸੜਕਾਂ ਪ੍ਰਾਈਵੇਟ ਕੰਪਨੀਆਂ ਨੇ ਬਣਾਈਆਂ ਉਹਨਾਂ ਨੇ ਟੋਲ ਟੈਕਸ ਲਾ ਲੇ ਤੇ ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਲੋਕ ਤਾਂ ਟੈਕਸ ਦਿੰਦੇ ਰਹੇ ਨਾ ਲੋਕਾਂ ਵੱਲੋਂ ਟੈਕਸ 'ਚ ਕਮੀ ਤਾਂ ਨਹੀਂ ਆਈ ਨਾ ਤਾਂ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਦਿਓ ਸਾਹਿਬ ਸੋ ਇਸ ਕਰਕੇ ਰੰਗਲੇ ਪੰਜਾਬ ਦੇ ਰੰਗ ਹੌਲੀ-ਹੌਲੀ ਉੱਗਣ ਲੱਗੇ ਥੋੜਾ ਟਾਈਮ ਤਾਂ ਲੱਗ ਜਾਂਦਾ ਹੈ ਇਕਦਮ ਤਾਂ ਨਹੀਂ ਹੁੰਦਾ ਜੇ ਤੁਸੀਂ ਫੀਤੇ ਵਾਲੇ ਬੂਟ ਜਿਹੜੇ ਹੁੰਦੇ ਨੇ ਨਾ ਜੇ ਤੁਸੀਂ ਤਿੰਨ ਦਿਨ ਫੀਤੇ ਨਾ ਖੋਲੋ ਚੌਥੇ ਦਿਨ ਜਾਂ ਤਾਂ ਸੂਆ ਪਾ ਕੇ ਜਾਂ ਚਮਚੇ ਦੀ ਡੰਡੀ ਜੀ ਫਸਾ ਕੇ ਵਿੱਚ ਫਿਰ ਐ ਖੋਲਣਾ ਪੈਂਦਾ ਤਿੰਨ ਦਿਨਾਂ ਚ ਗੰਡ ਜੰਮ ਜਾਂਦੀ ਹੈ ਮੈਨੂੰ ਤੁਸੀਂ 75 ਸਾਲ ਪੁਰਾਣੀ ਜੰਮੇ ਹੋਈ ਗੰਡ ਫੜਾਦੀ ਕਹਿੰਦੇ ਖੋਲੇ ਨੂੰ ਹੁਣ ਖੋਲੂਗਾ ਹੌਲੀ ਹੌਲੀ ਟਾਈਮ ਲੱਗ ਟਾਈਮ ਲੱਗ ਜੂ ਖੋਲੂਗਾ ਖੋਲੂਗਾ ਮੈਂ ਇਸੇ ਕੰਮ ਤੇ ਆਉਣ ਸੋ ਜਿੰਨਾ ਪਿਆਰ ਸਤਕਾਰ ਮਿਲ ਰਿਹਾ ਇਦੋਂ ਵੱਧ ਹੋਰ ਕੀ ਕਰੀਏ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਵੱਲੇ ਵੱਲੇ ਲੋਕ ਕਿਤੇ ਪਿਆਰ ਆਏ ਛੇਤੀ ਮਿਲਦਾ ਨਹੀਂ ਇਹ ਲੋਕਾਂ ਲੋਕ ਆਪਣੇ ਦਿਲਾਂ ਦੇ ਪਾਸਪੋਰਟ ਨਹੀਂ ਦਿੰਦੇ ਐ ਇੱਕ ਕੋਈ ਕੋਈ ਪੁਰਾਣੇ ਜਨਮਾਂ ਦੀ ਪੁੰਨ ਸਾਹਮਣੇ ਆਏ ਨੇ ਜਿਹੜਾ ਇੰਨਾ ਪਿਆਰ ਮਿਲ ਜਾਂਦਾ ਫੁੱਲਾਂ ਨਾਲ ਮੇਰੀ ਪੱਗ ਭਰ ਜਾਂਦੀ ਹੈ ਗੱਡੀ ਭਰ ਜਾਂਦੀ ਹੈ ਕਈ ਵਾਰ ਤਾਂ ਗੱਡੀ ਰੋਕਣੀ ਪੈਂਦੀ ਹੈ ਵੀ ਜਗਾ ਤਾਂ ਬਣਾਓ ਬੈਠਣ ਨੂੰ ਹੁਣ ਫੁੱਲ ਜਾਦੇ ਹੋ ਗਏ ਗੱਡੀ 'ਚ ਕਿੱਥੇ ਤਾਂ ਆ ਪਿਆਰ ਹੈ ਕਿੱਥੇ ਉਹ ਨੇ ਦੂਜੇ ਆ ਦੂਜੀਆਂ ਪਾਰਟੀ ਵਾਲੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲਾਂ ਗਣਨੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਜਾਂ ਲੈ ਗਏ ਕੱਦੀ ਜੇ ਉਂਗਲਾਂ ਨਾਲ ਜਾਣ ਸ਼ਾਂਪਛਲਾ ਤਾਂ ਲਈ ਜਾਂਦੇ ਆ ਮੈਂ ਮੈਂ ਇੱਕ ਕਿਸੇ ਉੱਚ ਕੀਤਾ ਸੀਗਾ ਵਿਅੰਗ ਸੀਡੀ ਚ ਮਿੱਲੀ ਡਰਾਂ ਦਾ ਮੈਨੂੰ ਕੀ ਪਤਾ ਸੀ ਮੈਨੂੰ ਵੀ ਬੰਨਣਾ ਪੈ ਜੂ ਉਹ ਤਾਂ ਲੀਡਰਾਂ ਦਾ ਪੁਲਿਸ ਦਾ ਜੁਗ ਨੂੰ ਤੁਸੀਂ ਦੇਖਦੇ ਰਹੇ ਹੋਗੇ ਨਾ ਉਹ ਕਈ ਵਾਰੀ ਹੁਣ ਵੀ ਮੇਰੇ ਸਾਹਮਣੇ ਆ ਜਾਂਦੇ ਆ ਕੋਈ ਕਲਿੱਪ ਜਮੈਂ ਆਪ ਹੀ ਸੁੱਚੀ ਜਾਂਦਾ ਯਾਰ ਆ ਕਦੋਂ ਕੋ ਬੋਲਤਾ ਸੀ ਆਪਾਂ ਨੇ ਹੈ ਸੱਚਾ ਪਰ ਉਹ ਗੱਲ ਸੱਚੀ ਆ ਉਹ ਇੱਕ ਵਾਰ ਬੜੀ ਵਧੀਆ ਲੱਗੀ ਮੈਨੂੰ ਮੈਂ ਭੁੱਲ ਗਿਆ ਸੀ ਉਹ ਵੀ ਕਦੇ ਰਾਜਨੀਤੀ ਇਸ ਦੇਸ਼ ਦੀ ਇੰਨੀ ਇਮਾਨਦਾਰ ਹੁੰਦੀ ਸੀ ਕਿ ਜਿਹੜਾ ਕੈਂਡੀਡੇਟ ਹੁੰਦਾ ਸੀ ਉਮੀਦਵਾਰ ਉਹ ਆਪਣੇ ਪ੍ਰਧਾਨ ਕੋਲੇ ਪਾਰਟੀ ਦੇ ਪ੍ਰਧਾਨ ਕੋਲ ਜਾ ਕੇ ਕਹਿੰਦਾ ਸੀ ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਹਿੰਦੇ ਅੱਜ ਵੀ ਇਹੀ ਹੈ ਪਰ ਉਲਟੇ ਉਲਟੇ ਕੰਮ ਬੱਸਦੇ ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਦੇ ਦਿਓ ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਮਦਦ ਕਰ ਤੂੰ ਤਾਂ ਵੀ ਗਣ ਜਾਣ ਜਾਂ ਇਲਾਕਾ ਦੇ ਉਹ ਜਿੱਥੇ ਮੈਨੂੰ ਜਾਣ ਦੇਣਾ ਹੁਣ ਵੀ ਮੈਂ ਕਿੰਨਾ ਵੱਡਾ ਲੁਟੇਰਾ ਕਿੱਡਾ ਵੱਡਾ ਮੈਂ ਲੁੱਟਾਣਾ ਕੰਮ ਕਰਦਾ ਉਹ ਲੀਡਰਾਂ ਦਾ ਕੀਤਾ ਸੀ ਕਿ ਕੀ ਝੂਠ ਬੋਲਣ ਦੀ ਆਦਤ ਜਿਹੜੀ ਲੀਡਰਾਂ ਦੀ ਉਹਨੂੰ ਇੰਨਾ ਜ਼ਿਆਦਾ ਲੋਕਾਂ ਨੇ ਅਡਾਪਟ ਕਰ ਲਿਆ ਖੂਨ ਚ ਆ ਗਿਆ ਵੀ ਝੂਠ ਹੀ ਬੋਲਦੇ ਉਹਨੇ ਦਿੱਲੀ ਤੋਂ 30 40 ਲੀਡਰ ਕਹਿੰਦੇ ਵੀ ਮਨਾਲੀ ਚਲਦੇ ਆਂ ਕੁੱਲੂ ਮਨਾਲੀ ਘੁੰਮਣ ਤੇ ਸਿਕਿਉਰਿਟੀ ਨਹੀਂ ਲੈਣੀ ਨਾਲ ਸਿਕਿਉਰਿਟੀ ਲਾਵਾਂਗੇ ਬਾਹਰ ਸਿਵਲ ਚ ਵੀ ਆਪਣੀ ਪ੍ਰਾਈਵੇਸੀ ਚਾਹੀਦੀ ਐ ਬਸ ਜਪਾਂ ਜਾਵਾਂਗੇ ਵਧੀਆ ਲਗਜ਼ਰੀ ਬੱਸ ਕਰ ਲਈ ਉਥੋਂ ਦਿੱਲੀ ਤੋਂ ਅੰਤਾਖਸ਼ਰੀ ਗਉਂਦੇ ਜਾਂਦੇ ਸੀ ਜਾ ਰਹੇ ਨੇ ਅੰਬਾਲਾ ਤੋਂ ਆ ਵਿੱਚ ਰਾਜਪੂਰੇ ਕੋਲੇ ਆਏ ਬੱਸ ਇੱਕ ਖੱਡੇ ਚ ਪਲਟ ਗਈ ਉੱਥੇ ਕੋਈ ਖੇਤਾਂ ਚ ਕਿਸਾਨ ਕੰਮ ਕਰੀ ਜਾਂਦਾ ਸੀ उन्हें बस के उ मिट्टी पाती सिक्योरिटी में चिंता ला एक पॉइंट तो बस लांसी दूजे पॉइंट तक पहुंची नहीं उन्होंने सर्च करना शुरू करता दोनों पॉइंटा बचाले तो उस किसान को पुछे कहते इस रंग की नंबर दस सी देखी हम जिम्मे आपी हिंदी बोलते हैं उस हिसाब की चंदूमाय स्टाइल हां कहता यहां पलट गई थी कहते अब कहां गई मैंने उपर मिट्टी डाल दी कहते इसका मतलब उसमें जो सभी नेता लोग सवार थे तीस पैंतीस सब मर गए थे मरे नहीं थे अभी भी पच्चीस रोड़ा पा रहे थे कि हम अभी जिंदा हैं हमें बाहर निकालो मैंने कहा लीडर हैं झूठ ही बोल रहे होंगे मिट्टी डालो आज तो भी साल पहले निकल होगी है मैं तो लगे ओंधा लग्या होयागरा चलो हम शुक्र है ਉਹ ਕਰੇ ਬਹਿ ਗਏ ਸਾਰੇ ਬਹਿ ਗਏ ਦੋ ਤਿੰਨ ਰਹਿੰਦੇ ਸੀ ਉਹ ਪਰਸੋਂ ਬਹਿ ਗਏ ਜਿੱਤ ਕੇ ਅਡਿਤ ਐਡੇ ਐਡੇ ਮਹਿਲ ਨੇ ਇਹਨਾਂ ਦੇ ਧਾਰ ਜੇਲ ਤੋਂ ਉੱਚੀ ਉੱਚੇ ਇਹਨਾਂ ਨੇ ਕੰਧਾਂ ਨੇ ਘਰਾਂਦੀਆਂ ਉਹ ਐਡੇ ਦਰਵਾਜੇ ਨੇ ਤਿੰਨ ਜਾਣੇ ਲਾਉਂਦੇ ਹੋਣਗੇ ਕੁੰਡਾ ਜਿੱਤ ਕੇ ਕੁੰਡੀ ਲਾ ਲੈਂਦੇ ਸੀ ਅੰਦਰੋਂ ਧੀ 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 ਬੰਦ ਵੀ ਲੋਕ ਨਾ ਆ ਜਾਣ ਕਿਤੇ ਹੋਣਾ ਪੌਣੇ 5 ਸਾਲਾਂ ਦੇ ਨਜ਼ਾਰੇ ਲੈ ਪੌਣੇ 5 ਸਾਲ ਬਾਅਦ ਆਲੇ-ਦਾਲੇ ਵਾਲੇ ਕਹਿਣ ਲੱਗ ਜਾਂਦੇ ਸੀ ਅਫਸਰ ਵਗੈਰਾ ਸਰ ਹੁਣ ਉਹ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ ਵੋਟਾਂ ਆ ਗਈਆਂ ਕੁੰਡਾ ਖੋਲੀਏ ਕਹਿੰਦੇ ਖੋਲ ਲੋ ਫੇਰ ਲਾਗੇ ਤਿੰਨੇ ਜਣੇ ਕੁੰਡਾ ਤਾਂ ਖੋਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ ਉਹ ਕਹਿੰਦੇ ਨਹੀਂ ਜੀ ਲੱਕੜ ਨਹੀਂ ਫੁੱਲੀ ਕਹਿੰਦੇ ਫੇਰ ਕਿਉਂ ਨਹੀਂ ਖੁੱਲਦਾ ਕਹਿੰਦੇ ਲੋਕ ਬਾਹਰੋਂ ਲਾਗੇ ਜੀ ਲੋਕਾਂ ਨੇ ਬਾਹਰੋਂ ਲਾਤਾ ਕਹਿੰਦੇ ਰੋ ਅੰਦਰੋਂ ਚਲੋ ਸ਼ੁਕਰ ਹੈ ਅੱਜਕਾ ਤਾਂ ਉਹ ਖੁਸ਼ੀ ਵਾਲਾ ਦਿਨ ਹੈ ਚਲੋ ਪਰ ਮੇਰੇ ਬਹਾਨੇ ਸਹੀ ਦੋ ਪਲ ਲਈ ਸਹੀ ਤੁਹਾਡੇ ਚਿਹਰੇ ਤੇ ਮੁਸਕਰਾਹਟਾਂ ਆਈ ਹੈ ਯਾਰ ਆਹੀ ਤਾਂ ਹੱਸਦਾ ਖੇਡਦਾ ਪੰਜਾਬ ਸੀ ਸਾਡਾ ਕਿੱਧਰ ਸਾਨੂੰ ਲੈ ਗਏ ਤੋੜ ਕੇ ਇਹ ਰੋਂਦਾ ਪੜਦਾ ਪੰਜਾਬ ਬਣਾ ਕੇ ਰੱਖਤਾ ਸੀ ਆਪਾਂ ਇਕੱਠੇ ਹੋ ਰਾਵਾਂਗੇ ਪੰਜਾਬ ਸਰਕਾਰ ਦੇ ਪਰਿਵਾਰ ਚ ਤੁਹਾਡਾ ਸਵਾਗਤ ਕਰਦਾ ਔਰ ਉਮੀਦ ਕਰਦਾ ਕਿ ਆਪਣੀ ਡਿਊਟੀ ਪੰਦੇ ਹੀ ਨ ਨਿਭਾਉਂਗੇ ਔਰ ਜਿਹੜੇ ਬੰਦੇ ਦਾ ਕੰਮ ਹੋ ਗਿਆ ਤੁਹਾਡੇ ਕਿਉਂਕਿ ਤੂੰ ਟੜਕੀ ਬੰਦਾ ਨਾ ਗੁਰਦੁਆਰਾ ਮੰਦਰ ਮਸਜਿਦ ਜਾ ਕੇ ਆਉਂਦਾ ਹੈ ਸਰਕਾਰ ਦੇ ਕਿਸੇ ਦਫਤਰ ਜਾਣ ਤੋਂ ਪਹਿਲਾਂ ਵੀ ਪ੍ਰਮਾਤਮਾ ਤੇਰੇ ਹੀ ਰੂਪ ਬੈਠਾ ਹੋਵੇ ਉਹ ਕੁਰਸੀ ਤੇ ਕੰਮ ਹੋ ਜੇ ਅੱਜ ਤਾਂ ਕਬੀਲਦਾਰੀ ਲਈ ਤੇ ਆ ਜੂਗੀ ਤੇ ਮੂਹਰੇ ਤੁਸੀਂ ਜੇ ਜਵਾਬ ਦੇ ਦੋ ਤਾਂ ਸਮਝ ਲਓ ਰੱਬ ਦੀ ਦੁਆ ਮੋੜਤੀ ਤੇ ਜੇ ਤੁਸੀਂ ਕੰਮ ਕਰਤਾ ਬਜ਼ੁਰਗੋ ਕੋਈ ਗੱਲ ਨਹੀਂ ਦੋ ਕੋ ਕਾਗਜ਼ ਘਟਨੇ ਮੈਪੀ ਠੀਕ ਕਰਾ ਲੈਣਾ ਤੁਸੀਂ ਇੱਥੇ ਬੈਠੋ ਉਹ ਫੇਰ ਗੁਰਦੁਆਰਾ ਸਾਹਿਬ ਜਾ ਕੇ ਮੰਦਰ ਮਾਸੇ ਜਾ ਕੇ ਕਹੂਗਾ ਤੇਰੇ ਰੂਪ ਸੀ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੇ ਹੋਰ ਦੁਆਵਾਂ ਮਿਲਣਗੀਆਂ ਤੁਮਨੂੰ